ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ and welcome back to my new vlog ਜੀ। ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਹੀ ਬਹੁਤ ਵਧੀਆ ਹੋਵੋਗੇ ਐਂਡ ਮੈਂ ਵੀ ਬਿਲਕੁਲ ਠੀਕ ਹਾਂ ਜੀ। ਐਂਡ ਇੱਥੇ ਹੋ ਰਿਹਾ ਜੀ ਈਵਨਿੰਗ ਦਾ ਟਾਈਮ ਹੋ ਰਿਹਾ। ਕੱਲ੍ਹ ਸ਼ਾਮ ਵਾਲਾ ਜਿਹੜਾ ਈਵਨਿੰਗ ਦਾ ਟਾਈਮ ਆ, ਇਹ ਉਹ ਵਾਲਾ ਵਲੌਗ ਆਗਾ ਮੇਰਾ। ਮੈਂਨੇ ਸੋਚਿਆ ਵੀ ਚਲੋ ਆਪਾਂ ਸ਼ੂਟ ਕਰ ਲੈਂਦੇ ਹਾਂ। ਐਂਡ ਇੱਥੇ ਨਾ ਬਹੁਤ ਜ਼ਿਆਦਾ ਹਨੇਰੀ ਆ ਗਈ ਸੀ, ਮੈਨੂੰ ਲੱਗਦਾ ਸਾਰੇ ਪਿੰਡਾਂ ਦੇ ਵਿੱਚ ਆਈ ਹੋਣੀ ਹੈਗੀ। ਆਪਣੇ ਵੀ ਬਹੁਤ ਜ਼ਿਆਦਾ ਹਨੇਰੀ ਜਿਹੜੀ ਚੱਲ ਪਈ ਸੀਗੀ, ਇੱਕਦਮ ਹੀ ਬਹੁਤ ਹਨੇਰੀ, ਬਾਰਿਸ਼ ਵੀ ਹੋਣ ਲੱਗ ਗਈ ਸੀ। ਐਂਡ ਸੀਰੀਅਸਲੀ ਸਾਡੇ ਗੜੇ ਵੀ ਪਏ ਹੈਗੇ, ਮੈਨੂੰ ਨਹੀਂ ਪਤਾ ਵੀ ਹੋਰ ਕਿਤੇ ਪਏ ਆ ਕਿ ਨਹੀਂ ਪਏ, ਪਰ ਸਾਡੇ ਨਾ ਗੜੇ ਵੀ ਪਏ ਆ। ਅਤੇ ਇੱਕਦਮ ਜਦੋਂ ਖੜਕਾ ਹੋਇਆ ਨਾ, ਮੈਂ ਬਹੁਤ ਡਰ ਗਈ ਸੀ ਵੀ ਇਹ ਪਤਾ ਨਹੀਂ ਕਾਹਦਾ ਖੜਕਾ ਗਾ। ਜਦੋਂ ਮੈਂ ਕੋਠੇ 'ਤੇ ਜਾ ਕੇ ਵੇਖਿਆ ਨਾ, ਤਾਂ ਉਹ ਗੜੇ ਪੈ ਰਹੇ ਸੀਗੇ। ਅਤੇ ਹੁਨਰ ਦੇ ਪਾਪਾ ਗਏ ਹੋਏ ਸੀਗੇ ਆਊਟ ਆਫ ਸਿਟੀ, ਅਤੇ ਉਹਨਾਂ ਨੂੰ ਵੀ ਮੈਂ ਜਲਦੀ ਜਲਦੀ ਕਾਲ ਕਰੀ ਵੀ ਤੁਸੀਂ ਹੈ ਨਾ ਧਿਆਨ ਨਾਲ ਆਇਓ, ਮਤਲਬ ਅਗਰ ਜ਼ਿਆਦਾ ਬਾਰਿਸ਼ ਹੋਈ। ਉਹ ਵੀ ਕਹਿੰਦੇ ਪਏ ਸੀ, ਕਹਿੰਦੇ ਬਾਰਿਸ਼ ਹੋ ਰਹੀ ਆ। ਮੈਂ ਕਿਹਾ ਚਲੋ ਤੁਸੀਂ ਨਾ ਕਿਸੇ ਸ਼ੋਪ 'ਚ ਜਾਂ ਕਿਸੇ ਨਾ ਰੁਕ ਜੋ, ਵੀ ਬਾਰਿਸ਼ ਦੇ ਵਿੱਚ ਨਾ ਚੱਲਿਓ, ਹਨੇਰੀ ਹਵਾ ਬਹੁਤ ਚੱਲ ਰਹੀ ਆ, ਹੈ ਨਾ, ਪਤਾ ਨਹੀਂ ਹੁੰਦਾ ਮੌਸਮ ਦਾ। ਅਤੇ ਉਹਦੇ ਕਰਕੇ ਥੋੜ੍ਹੀ ਜਿਹੀ ਟੈਨਸ਼ਨ ਹੋ ਰਹੀ ਸੀਗੀ। ਅਤੇ ਇੱਥੇ ਮੈਂ ਸ਼ਿਮਲਾ ਮਿਰਚ ਦੀ ਦੀ ਸਬਜ਼ੀ ਬਣਾਉਣੀ ਸੀਗੀ ਮੰਮਾ ਨੂੰ, ਉਹ ਮੰਮਾ ਲੈ ਕੇ ਆਏ ਸੀਗੇ ਆਉਂਦੇ ਹੋਏ। ਮੰਮਾ ਕਹਿੰਦੇ ਹੋਰ ਕੋਈ ਵਧੀਆ ਸਬਜ਼ੀ ਹੈ ਨਹੀਂ ਸੀਗੀ, ਅਤੇ ਮੈਂ ਕਿਹਾ ਚਲੋ ਕੋਈ ਨਹੀਂ। ਅਤੇ ਇਹੀ ਉੱਥੇ ਮੈਂ ਤਿਆਰੀ ਕਰ ਰਹੀ ਸੀ ਅਤੇ ਫਿਰ ਸਾਰੀ ਸੈਲਫਾਂ ਉਹ ਮੈਂ ਨਾਲ ਦੀ ਨਾਲ ਕੂੜਾ ਜਿੰਨਾ ਵੀ ਆ ਨਾ ਖਲਾਰਾ, ਕਿ ਜਿੰਨੇ ਵੀ ਛਿਲਕੇ ਆ, ਉਹ ਨਾਲ ਦੀ ਨਾਲ ਹੀ ਮੈਂ ਚੱਕ ਦਿੰਦੀ ਹੁੰਦੀ ਹੈਗੀ। ਆਦਤ ਜਿਹੀ ਬਣੀ ਹੋਈ ਆ, ਮਤਲਬ ਨਾਲ ਦੀ ਨਾਲ ਕੱਪੜਾ ਨਾ ਫੇਰ ਹੀ ਦੇਣਾ, ਅਗਰ ਮਾੜਾ ਥੋੜ੍ਹਾ ਬਹੁਤ ਵੀ ਖਿਲਾਰਾ ਪਿਆ ਨਾ, ਤਾਂ ਉਹ ਵੀ ਨਾਲ ਦੀ ਨਾਲ ਕੱਪੜਾ ਫੇਰ ਦਿੰਦੀ ਹੁੰਦੀ ਹਾਂ ਮੈਂ। ਐਂਡ ਫਿਰ ਇੱਥੇ ਹਰੀ ਮਿਰਚ, ਟਮਾਟਰ ਵਗੈਰਾ ਕੱਟ ਕੇ, ਪਿਆਜ਼ ਵਗੈਰਾ, ਐਂਡ ਮੈਂ ਕੜਾਹੀ ਦੇ ਵਿੱਚ ਤੇਲ ਪਾ ਲਿਆ ਸੀਗਾ। ਜਿਹੜੀ ਮਤਲਬ ਕਿ ਨਾ ਸੁੱਕੀ ਸਬਜ਼ੀ ਹੁੰਦੀ ਹੈਗੀ, ਤਰੀ ਵਾਲੀ ਨਹੀਂ ਹੁੰਦੀ ਹੈ ਨਾ, ਉਹ ਮੈਂ ਇੱਦਾਂ ਕੜਾਹੀ ਦੇ ਵਿੱਚ ਬਣਾਉਂਦੀ ਹੁੰਦੀ ਹਾਂ। ਮੈਨੂੰ ਇਹ 'ਚ ਵਧੀਆ ਲੱਗਦਾ ਅਤੇ ਮੈਨੂੰ ਵਧੀਆ ਈਜ਼ੀ ਲੱਗਦੀ ਹੈਗੀ ਬਣਾਉਣੀ। ਅਤੇ ਬਾਕੀ ਮੈਂ ਕੁੱਕਰ ਦੇ ਵਿੱਚ ਬਣਾਉਣੀ ਹੁੰਦੀ ਹਾਂ। ਕੁੱਕਰ ਦਾ ਆਪਾਂ ਉੱਦਾਂ ਮੈਂ ਢੱਕਣ ਨਹੀਂ ਲਗਾਉਂਦੀ, ਕੁੱਕਰ ਜਸਟ ਉੱਪਰ ਪਲੇਟ ਹੀ ਦਿੱਤੀ ਹੁੰਦੀ ਆ, ਅਸੀਂ ਢੱਕਣ ਨਹੀਂ ਯੂਜ਼ ਕਰਦੇ ਦੂਸਰਾ ਵਾਲਾ ਕੁੱਕਰ ਦਾ। ਐਂਡ ਇੱਥੇ ਹੁਨਰ ਮਤਲਬ ਬਾਰ-ਬਾਰ ਕੁਛ ਨਾ ਕੁਛ ਮੰਗਦਾ ਪਿਆ ਸੀਗਾ, ਕਦੇ ਆਹ ਦੇ ਦਿਓ, ਕਦੇ ਉਹ ਦੇ ਦਿਓ। ਬਸ ਉਹਨੂੰ ਪਤਾ ਨਹੀਂ ਮੈਂ ਇੱਥੇ ਖੇਡਣ ਨੂੰ ਕੁਛ ਦਿੱਤਾ ਸੀ, ਇੱਥੇ ਮੇਰੇ ਨਾਲ ਉਹ ਖੇਡ ਰਿਹਾ ਸੀਗਾ, ਹਾਸੀ ਮਜ਼ਾਕ ਕਰ ਰਿਹਾ ਸੀਗਾ। ਐਂਡ ਫਿਰ ਮੈਂ ਲਾਇਆ ਜੀ ਇੱਥੇ ਆਪਣਾ ਤੜਕਾ ਅਤੇ ਪਿਆਜ਼ ਪਾਤੀ ਸੀਗੀ। ਲਸਣ ਅਤੇ ਅਦਰਕ ਨੂੰ ਹੁਣ ਮੈਂ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਅਵੋਇਡ ਕਰੂੰਗੀ, ਕਿਸੇ ਹੀ ਸਬਜ਼ੀ ਵਿੱਚ ਕਦੇ ਹੀ ਪਾਉਂਗੀ, ਅਦਰਵਾਈਜ਼ ਮੈਂ ਅਵੋਇਡ ਕਰਦੀ ਹਾਂ, because ਮੈਨੂੰ ਨਾ ਗਰਮੀਆਂ ਦੇ ਵਿੱਚ ਲਸਣ ਅਦਰਕ ਬਿਲਕੁਲ ਵੀ ਵਧੀਆ ਨਹੀਂ ਲੱਗਦਾ ਹੈਗਾ। ਅਤੇ ਕਦੇ ਕਦਾਈ ਹੋ ਜਾਂਦਾ ਵੀ ਜਦੋਂ ਗੈਸਟ ਵਗੈਰਾ ਆਏ ਹੋਣ ਤਾਂ ਥੋੜ੍ਹਾ ਜਿਹਾ ਹੋ ਜਾਂਦਾ ਨਾ ਵੀ ਗਰੇਵੀ 'ਚ ਹੋਵੇ, ਅਤੇ ਉਦੋਂ ਜ਼ਰੂਰ ਪਾ ਲਈਦੇ ਆ, ਅਦਰਵਾਈਜ਼ ਨਹੀਂ ਮੈਂ ਪਾਉਂਗੀ। ਅਤੇ ਇੱਥੇ ਬਸ ਉਸ ਤੋਂ ਬਾਅਦ ਥੋੜ੍ਹੇ ਜਿਹੇ ਬਰਤਨ ਪਏ ਸੀਗੇ, ਮੈਂ ਕਿਹਾ ਚਲੋ ਸਬਜ਼ੀ ਮਤਲਬ ਕਿ ਤੜਕਾ ਭੁੰਨ ਰਿਹਾ, ਇੰਨੇ 'ਚ ਨਾ ਮੈਂ ਜਲਦੀ ਜਲਦੀ ਮਤਲਬ ਜਿਹੜਾ ਆਪਣਾ ਬਰਤਨ ਪਏ ਨੇ ਨਾ, ਜਲਦੀ ਜਲਦੀ ਇਹ ਧੋ ਦਿੰਦੀ ਹਾਂ, ਕਿਉਂਕਿ ਨਾਲ ਦੀ ਨਾਲ ਜਿੰਨਾ ਹੋ ਸਕੇ ਨਾ ਆਪਾਂ ਨੂੰ ਕੰਮ ਨਿਬੇੜਦੇ ਰਹਿਣਾ ਚਾਹੀਦਾ। ਫਿਰ ਇੱਦਾਂ ਨਾ ਕਿਚਨ ਦੇ ਵਿੱਚ ਜ਼ਿਆਦਾ ਖਿਲਾਰਾ ਨਹੀਂ ਪੈਂਦਾ ਹੈਗਾ। ਅਗਰ ਆਪਾਂ ਸੋਚ ਲਈਏ ਵੀ ਪਹਿਲਾਂ ਆਪਾਂ ਆਹ ਵਾਲਾ ਕੰਮ ਕਰ ਲਈਏ ਅਤੇ ਫਿਰ ਆਪਾਂ ਕਰਾਂਗੇ, ਉਹ ਥੋੜ੍ਹਾ ਜਿਹਾ ਹੋ ਜਾਂਦਾ ਵੀ ਦੇਖੋ ਹੁਣ ਕੋਲ ਖੜ੍ਹ ਕੇ ਵੀ ਮੈਂ ਕੀ ਲੈਣਾ ਸੀ ਕੜਾਹੀ 'ਤੇ, ਪਤਾ ਤਾਂ ਲੱਗਦਾ ਹੀ ਪਿਆ ਨਾ। ਅਤੇ ਮੈਂ ਸੋਚਿਆ ਵੀ ਜਿੰਨੇ ਭਾਂਡੇ ਨੇ ਨਾ ਮੈਂ ਜਲਦੀ ਜਲਦੀ ਹੈ ਨਾ ਸਾਫ਼ ਕਰ ਦੇਵਾਂ, ਅਤੇ ਇੱਕ ਇੱਕ ਕੰਮ ਆ ਜਿਹੜਾ ਨਾ ਇਹ ਫਰੀ ਜਿਹਾ ਹੋ ਜੂ। ਉਸ ਤੋਂ ਬਾਅਦ ਮੈਂਨੇ ਆਟਾ ਵਗੈਰਾ ਗੁੰਨਣਾ ਸੀਗਾ ਅਤੇ ਫਿਰ ਮੈਂ ਡੋਗੀਆਂ ਦੀਆਂ ਰੋਟੀਆਂ ਲਾਉਣੀਆਂ ਸੀ, ਅਤੇ ਬਸ ਫਿਰ ਮੈਨੂੰ ਐਂ ਸੀਗਾ ਫਿਰ ਮੈਂ ਫਰੀ ਹਾਂ, ਕਿਉਂਕਿ ਜਿਹੜੀ ਆਪਣੀ ਰੋਟੀ ਆ ਉਹ ਮੈਂ ਥੋੜ੍ਹਾ ਜਿਹਾ ਲੇਟ ਲਾਉਣ ਲਾਉਂਦੀ ਹੁੰਦੀ ਹਾਂ। ਵੈਸੇ ਤਾਂ ਬਲੈਕ ਆਊਟ ਹੋ ਜਾਂਦਾ ਤਾਂ ਅੱਠ ਵਜੇ ਤੋਂ ਪਹਿਲਾਂ ਤਾਂ ਵੈਸੇ ਮੈਂ ਲਾ ਲਾ ਲੈਂਦੀ ਹੁੰਦੀ ਹਾਂ, ਸਾਢੇ ਕੁ ਸੱਤ ਵਜੇ ਲੱਗ ਜਾਂਦੀ ਹਾਂ ਲਾਉਣ, ਕਈ ਵਾਰ ਪੌਣੇ ਕੁ ਅੱਠ ਹੋ ਜਾਂਦੇ ਆ। ਮਤਲਬ ਇੱਦਾਂ ਜਿਹੜੀ ਟਾਈਮਿੰਗ ਆ ਨਾ ਮੇਰੀ ਹੋ ਰਹੀ ਹੈਗੀ, ਥੋੜ੍ਹਾ ਜਿਹਾ ਬਲੈਕ ਆਊਟ ਕਰਕੇ ਐਂ ਹੁੰਦਾ ਵੀ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਜਿਹੜੀ ਰੋਟੀ ਆ ਨਾ ਉਹ ਬਣਾ ਲਈਏ, ਕੰਮ ਖਤਮ ਕਰ ਲਈਏ। ਐਂਡ ਇੱਥੇ ਜਲਦੀ ਜਲਦੀ ਮੈਂ ਬਰਤਨ ਸਾਫ਼ ਕਰ ਰਹੀ ਸੀਗੀ, ਕਿਉਂਕਿ ਉਸ ਤੋਂ ਬਾਅਦ ਮੈਂ ਆਟਾ ਗੁੰਨਣਾ ਸੀ। ਨਾਲ ਦੀ ਨਾਲ ਮੇਰੀ ਸਬਜ਼ੀ ਵੱਲ ਵੀ ਨਿਗਾਹ ਸੀ, ਸਬਜ਼ੀ ਵੱਲ ਵੀ ਮੇਰਾ ਧਿਆਨ ਦਿੱਤਾ ਹੋਇਆ ਸੀਗਾ, ਕਿਉਂਕਿ ਇੱਦਾਂ ਸੀ ਨਾ ਵੀ ਥੱਲੇ ਨਾ ਲੱਗ ਜੇ, ਜਲ ਨਾ ਜਾਵੇ। ਅਤੇ ਇੱਥੇ ਫਿਰ ਸਾਰਾ ਚੰਗੀ ਤਰ੍ਹਾਂ ਵਾਈਪਰ ਮਾਰਤਾ ਸੀਗਾ, ਸਿੰਕ ਵਗੈਰਾ ਕਲੀਨ ਕਰਤਾ ਸੀਗਾ ਮੈਂਨੇ ਸਾਰਾ ਸਮਾਨ ਚੱਕ ਕੇ, ਐਂਡ ਇੱਥੇ ਬਰਤਨ ਵਗੈਰਾ ਹੋ ਗਏ ਸੀਗੇ।
ਐਂਡ ਇੱਥੇ ਏਅਰ ਫਰਾਇਰ ਦੇ ਵਿੱਚ ਨਾ ਹੁਣ ਨੂੰ ਥੋੜ੍ਹੇ ਜਿਹੇ ਮੈਂ ਪਟੈਟੋ ਜਿਹੇ ਬਣਾ ਕੇ ਦਿੱਤੇ ਸੀਗੇ, ਜਸਟ ਛਿਲਕਾ ਉਤਾਰ ਕੇ ਐਂਡ ਥੋੜ੍ਹਾ ਜਿਹਾ ਨਮਕ ਐਂਡ ਮਿਰਚ ਲਗਾ ਕੇ, ਅਤੇ ਬਸ ਉਹ ਮੈਂ ਇਹਦੇ ਵਿੱਚ ਰੱਖ ਦਿੰਦੀ ਹੁੰਦੀ ਹੈਗੀ। ਉਹ ਖਾ ਲੈਂਦਾ ਹੁੰਦਾ ਸੌਸ ਨਾਲ, ਮਤਲਬ ਕਿ ਇਹਨੂੰ ਵਧੀਆ ਲੱਗਦੇ ਹੈਗੇ, ਤਾਂ ਮੈਂ ਮਤਲਬ ਦੇ ਦਿੰਦੀ ਹੁੰਦੀ ਹਾਂ ਕਦੇ ਕਦੇ। ਤਾਂ ਖਾਸ ਕਰ ਐਂ ਆ ਵੀ ਚਲੋ ਜਵਾਕ ਟਿਕ ਕੇ ਬੈਠ ਜਾਂਦਾ, ਖਾ ਲੈਂਦਾ ਆ ਬਾਹਰਲੀਆਂ ਚੀਜ਼ਾਂ ਨਾਲੋਂ, ਹੈ ਨਾ। ਐਂਡ ਫਿਰ ਇੱਥੇ ਬਸ ਜੀ ਆਪਣੀ ਸਬਜ਼ੀ ਆ ਜਿਹੜੀ ਰੈਡੀ ਹੋ ਗਈ ਸੀ, ਇਹ ਵਾਲਾ ਕੰਮ ਮੇਰਾ ਨਿਬੜ ਗਿਆ ਸੀ। ਐਂਡ ਫਿਰ ਪੌਣੇ ਕੁ ਅੱਠ ਵਜੇ ਉਹਨਾਂ ਦੇ ਪਾਪਾ ਵੀ ਘਰ ਆ ਗਏ ਸੀ। ਬਸ ਇੱਥੇ ਹੁਣ ਆਪਾਂ ਸਾਰੀਆਂ ਲਾਈਟਾਂ ਜਿਹੜੀਆਂ ਆਫ ਕਰ ਦਾਂਗੇ। ਐਂਡ ਓਕੇ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। ਤੁਹਾਨੂੰ ਮੇਰਾ ਬਲੌਗ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਓਕੇ ਜੀ, ਬਾਏ ਬਾਏ।